ਸਤਿਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਬੰਗਾ, ਜਿਨ੍ਹਾਂ ਦੀ ਤਰਫੋਂ ਇਹ ਬਹੁਤ ਵੱਡਾ ਉਪਰਾਲਾ, ਬਹੁਤ ਵੱਡਾ ਨਗਰ ਕੀਰਤਨ। ਸਤਿਗੁਰੂ ਰਵਿਦਾਸ ਮਹਾਰਾਜ ਕੀ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਕ੍ਰਾਂਤੀਕਾਰੀ ਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਅੱਜ ਪੂਰੀ ਦੇਸ਼ ਵਿਦੇਸ਼ ਵਿੱਚ ਮਨਾਇਆ ਜਾ ਰਿਹਾ ਹੈ ਔਰ ਅੱਜ ਇਸ ਮੌਕੇ ਤੇ ਬੰਗਾ ਸ਼ਹਿਰ 'ਚ ਜਿਹੜੀ ਹੈ ਅੱਜ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ ਔਰ ਨਾਮ ਲੇਵਾ ਸੰਗਤ ਬੜੇ ਉਤਸ਼ਾਹ ਦੇ ਨਾਲ ਗੁਰੂ ਰਵਿਦਾਸ ਮਹਾਰਾਜ ਨੂੰ ਯਾਦ ਕਰਨ ਲਈ ਜਿਹੜੀ ਇਕੱਤਰ ਹੋ ਰਹੀ ਹੈ। ਔਰ ਅਸੀਂ ਅੱਜ ਵੱਲ ਬਹੁਜਨ ਸਮਾਜ ਪਾਰਟੀ ਵਿਧਾਨ ਸਭਾ ਹਲਕਾ ਬੰਗਾ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਦੇਸ਼ ਵਿਦੇਸ਼ ਦੀ ਸੰਗਤ ਨੂੰ ਜਿਹੜਾ ਲੱਖ ਲੱਖ ਮੁਬਾਰਕਬਾਦ ਦਿੰਦੇ ਆ। ਉਹਨਾਂ ਨੇ ਧਾਰਮਿਕ, ਸਮਾਜਿਕ ਔਰ ਰਾਜਨੀਤਿਕ ਜਿਹੜਾ ਸੰਕਲਪ ਦੇਸ਼ ਦੇ ਮਾਨਵਤਾ ਦੇ ਹਿੱਤ ਲਈ ਦਿੱਤਾ ਸੀ, ਸਮੁੱਚੀ ਮਾਨਵਤਾ ਨੂੰ ਜਿਹੜਾ ਇਕੱਠੇ ਹੋਣ ਦਾ ਜਿਹੜਾ ਉਪਦੇਸ਼ ਦਿੱਤਾ, ਅੱਜ ਵੀ ਜਿਹੜਾ ਉਹਨਾਂ ਦਾ ਉਪਦੇਸ਼ ਦੁਨੀਆ ਲਈ ਜਿਹੜਾ ਅੱਜ ਮਾਰਗਦਰਸ਼ਨ ਹੈ। ਔਰ ਅੱਜ ਦੇ ਇਸ ਮੌਕੇ ਤੇ ਅੱਜ ਬੰਗਾ ਸ਼ਹਿਰ ਦੀ ਸਮੁੱਚੀ ਸੰਗਤ ਵੱਲੋਂ ਅੱਜ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਤੇ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਸਮੂਹ ਸੰਗਤ ਨੂੰ, ਦੇਸ਼ ਵਿਦੇਸ਼ ਦੀ ਸੰਗਤ ਨੂੰ ਲੱਖ ਲੱਖ ਵਧਾਈ ਮੁਬਾਰਕ। ਆਓ ਆਪਾਂ ਇਕੱਠੇ ਹੋ ਕੇ ਗੁਰੂ ਰਵਿਦਾਸ ਮਹਾਰਾਜ ਦੇ ਬੇਗਮਪੁਰਾ ਦੇ ਸੰਕਲਪ ਨੂੰ ਪੂਰਾ ਕਰਨ ਦਾ ਜਿਹੜਾ ਆਪਾਂ ਨਿਸ਼ਚਾ ਕਰੀਏ। ਆਈ ਅੱਜ ਦੇ ਦਿਨ ਤੇ ਗੁਰੂ ਰਵਿਦਾਸ ਮਹਾਰਾਜ ਦਾ ਸੱਚਾ ਸਤਿਕਾਰ ਹੋਏਗਾ। ਉਹਨਾਂ ਦੀ ਬਾਣੀ ਨਾਲ ਜੁੜੀਏ, ਉਹਨਾਂ ਦੀ ਬਾਣੀ ਨੂੰ ਜ਼ਿੰਦਗੀ ਦਾ ਅੰਗ ਬਣਾ ਕੇ ਆਪਣੇ ਜੀਵਨ ਨੂੰ ਸਫਲ ਬਣਾਈਏ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਗੁਰੂ ਰਵਿਦਾਸ ਜੀ ਮਹਾਰਾਜ ਦੇ ਜਨਮ ਦਿਨ ਦੀਆਂ ਸਾਰੀ ਸਾਧ ਸੰਗਤ ਨੂੰ, ਸਾਰੀ ਜਿੱਥੇ ਵੀ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਲੇਵਾ ਸੰਗਤ ਹੈਗੀ ਆ, ਉਹਨਾਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਔਰ ਜੋ ਗੁਰੂ ਰਵਿਦਾਸ ਜੀ ਮਹਾਰਾਜ ਦਾ ਬੇਗਮਪੁਰਾ ਸ਼ਹਿਰ ਕਾ ਨਾਮ, ਉਹਦੀ ਪ੍ਰਾਪਤੀ ਤਦੇ ਹੋ ਸਕਦੀ ਹੈ ਜੇ ਆਪਾਂ ਸਾਰੇ ਹੀ ਜਿੰਨੇ ਵੀ ਦਲਿਤ ਭਾਈਚਾਰਾ, ਪਛੜੇ ਵਰਗ ਔਰ ਜਿੰਨੇ ਲੋਕ ਸਾਰੇ ਇਕੱਠੇ ਹੋ ਕੇ ਸੰਵਿਧਾਨ ਦੀ ਰਾਖੀ ਕਰਾਂਗੇ। ਔਰ ਜੇ ਸੰਵਿਧਾਨ ਦੀ ਰੱਖਿਆ ਕੀਤੀ ਜਾਊਗੀ ਤੇ ਤਦੇ ਜਿਹੜਾ ਵੋਟ ਰਾਜ ਹੈ ਉਹ ਕਾਇਮ ਰਹਿ ਸਕਦਾ, ਨਹੀਂ ਤਾਂ ਜਿਹੜੀਆਂ ਸ਼ਕਤੀਆਂ ਹਿੰਦੁਸਤਾਨ ਦੇ ਖਿਲਾਫ ਹੈ ਉਹਨਾਂ ਸਾਰਿਆਂ ਨੇ ਮੁਲਕ ਜਿਹੜਾ ਉਹ ਵੇਚ ਦਿੱਤਾ ਹੈਗਾ ਔਰ ਗਰੀਬਾਂ ਵਾਸਤੇ ਕੁਛ ਨਹੀਂ ਬਚਣਾ। ਲਾਮਬੰਦ ਹੋਣ ਦੀ ਜ਼ਰੂਰਤ ਹੈ, ਸਾਰਿਆਂ ਨੂੰ ਇਕੱਠੇ ਹੋ ਕੇ ਰਲ ਕੇ ਹੰਭਲਾ ਮਾਰਨ ਦੀ ਜ਼ਰੂਰਤ ਹੈਗੀ ਆ ਕਿ ਆਪਾਂ ਆਪਣੇ ਮੁਲਕ ਨੂੰ ਬਚਾ ਲਈਏ ਔਰ ਮੁਲਕ ਦੇ ਜੋ ਸੰਸਾਧਨ ਹੈਗੇ ਆ ਉਹਨਾਂ ਦੀ ਰਾਖੀ ਆਪਾਂ ਸਾਰੇ ਗਰੀਬ ਜਿੰਨਾ ਵਰਗ ਹੈਗਾ ਉਹ ਇਕੱਠੇ ਹੋ ਕੇ ਕਰੀਏ, ਤਦੇ ਹੀ ਆਪਾਂ ਬਚ ਸਕਦੇ ਹਾਂ। ਔਰ ਇੱਕ ਵਾਰੀ ਫੇਰ ਮੈਂ ਲੱਖ ਲੱਖ ਵਧਾਈ ਦਿੰਦਾ ਗੁਰੂ ਰਵਿਦਾਸ ਜੀ ਮਹਾਰਾਜ ਦੇ ਜਨਮ ਦਿਨ ਦੀਆਂ ਸਾਰੀ ਸਾਧ ਸੰਗਤ ਨੂੰ ਬਹੁਤ ਬਹੁਤ ਵਧਾਈਆਂ।
ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਨ ਤੇ ਦੇਸ਼ ਵਿਦੇਸ਼ ਵਸਦੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ। ਸਾਨੂੰ ਅੱਜ ਦੇ ਦਿਨ ਸੰਕਲਪ ਲੈਣਾ ਚਾਹੀਦਾ ਕਿ ਸਤਿਗੁਰੂ ਰਵਿਦਾਸ ਮਹਾਰਾਜ ਦਾ ਬਚਨ ਸੀ ਕਿ ਪਰਾਧੀਨਤਾ ਪਾਪ ਹੈ। ਸਾਨੂੰ ਅੱਜ ਦੇ ਦਿਨ ਸੰਕਲਪ ਲੈ ਕੇ ਇਸ ਪਰਾਧੀਨਤਾ ਤੋਂ, ਇਸ ਗੁਲਾਮੀ ਤੋਂ ਛੁਟਕਾਰਾ ਪਾਉਣ ਲਈ ਸੰਕਲਪ ਲੈਣਾ ਚਾਹੀਦਾ ਹੈ। ਮੈਂ ਇਸ ਮੌਕੇ ਤੇ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ।
ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਦੇਸ਼ ਵਿਦੇਸ਼ 'ਚ ਬੈਠੇ ਸਾਰੇ ਵਾਸੀਆਂ ਨੂੰ ਮੇਰੇ ਵੱਲੋਂ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਰਵਿਦਾਸ ਜੀ ਮਹਾਰਾਜ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਉਪਦੇਸ਼ ਦੇ ਗਏ ਆ, ਜਿੱਦਾਂ ਸ਼ਹਿਦ ਦੀਆਂ ਮੱਖੀਆਂ ਇੱਕ ਇਕੱਠੀਆਂ ਇੱਕ ਝੁੰਡ ਦੇ ਵਿੱਚ ਇੱਕ ਇਕੱਠ ਨਾਲ ਬੈਠੀਆਂ ਆਪਣਾ ਇੱਕ ਉਪਦੇਸ਼ ਦੇ ਕੇ ਗਏ ਰਵਿਦਾਸ ਮਹਾਰਾਜ ਜੀ, ਇਕੱਠ ਰੱਖਦੀਆਂ ਆ। ਇਸੇ ਤਰ੍ਹਾਂ ਸਾਡੀ ਕੌਮ ਨੂੰ, ਸਾਡੇ ਸਮਾਜ ਨੂੰ ਰਵਿਦਾਸ ਮਹਾਰਾਜ ਜੀ ਦੇ ਉਪਦੇਸ਼ ਤੇ ਅਮਲ ਕਰਨਾ ਚਾਹੀਦਾ ਆ ਤੇ ਉਹ ਸਾਰੀ ਸਾਧ ਸੰਗਤ ਜਿਹੜੀ ਆ ਏਕਾ ਕਰਨ, ਡਾਕਟਰ ਭੀਮ ਰਾਮ ਅੰਬੇਦਕਰ ਜੀ ਦੇ ਉਪਦੇਸ਼ ਦੀ, ਜਿਹੜਾ ਸੰਵਿਧਾਨ ਦੀ ਰੱਖਿਆ ਕਰਨ ਲਈ ਸਾਨੂੰ ਇੱਕ ਸੂਝਵਾਨ ਜਵਾਨਾਂ ਨੂੰ ਛੱਡ ਕੇ ਗਏ ਆ। ਸਾਡਾ ਇਹੀ ਫਰਜ਼ ਬਣਦਾ ਆ, ਅਸੀਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਸੰਵਿਧਾਨ ਦੀ ਰੱਖਿਆ ਕਰੀਏ ਤੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਉਪਦੇਸ਼ ਦੀ ਇੱਕ ਇਕੱਠੇ ਰਹਿਣ ਦੇ ਲਈ ਜਿਹੜਾ ਉਪਦੇਸ਼ ਦੇ ਕੇ ਗਏ ਆ, ਉਸ ਉਪਦੇਸ਼ ਦੇ ਲਈ ਅਸੀਂ ਇੱਕ ਹੋ ਜਾਈਏ। ਜੈ ਭੀਮ, ਜੈ ਭਾਰਤ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਬੰਗਾ ਸ਼ਹਿਰ ਵਿਖੇ ਜਗਤ ਗੁਰੂ, ਕ੍ਰਾਂਤੀਕਾਰੀ ਗੁਰੂ, ਸਾਹਿਬੇ ਕਮਾਲ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 648ਵਾਂ ਜਨਮ ਦਿਵਸ ਨੂੰ ਸਮਰਪਿਤ ਨਗਰ ਕੀਰਤਨ ਬੜੀ ਸ਼ਰਧਾ ਤੇ ਧੂਮਧਾਮ ਨਾਲ ਸਜਾਇਆ ਗਿਆ। ਅੱਜ ਉਸ ਵਿੱਚ ਆਪਣੇ ਸਾਥੀਆਂ ਸਮੇਤ ਸ਼ਿਰਕਤ ਕਰਨ ਆਏ ਆ। ਇਸ ਮੌਕੇ ਤੇ ਮੈਂ ਜਿੱਥੇ ਸਮੂਹ ਸਾਧ ਸੰਗਤ ਨੂੰ ਗੁਰੂ ਮਹਾਰਾਜ ਦੇ ਆਗਮਨ ਪੁਰਬ ਦੀ ਵਧਾਈ ਦਿੰਦਾ, ਮੁਬਾਰਕਾਂ ਦਿੰਦਾ ਹਾਂ, ਉੱਥੇ ਹੀ ਮੇਰਾ ਮੰਨਣਾ ਹੈ ਕਿ ਸਾਨੂੰ ਗੁਰੂ ਮਹਾਰਾਜ ਦੇ ਦੱਸੇ ਹੋਏ ਉਪਦੇਸ਼ਾਂ ਤੇ ਚੱਲ ਕੇ ਆਪਣਾ ਜੀਵਨ ਬਤੀਤ ਕਰਨਾ ਚਾਹੀਦਾ ਹੈ, ਜਿਵੇਂ ਕਿ ਉਹਨਾਂ ਨੇ ਸਾਨੂੰ ਹੱਕ ਸੱਚ ਦੀ ਆਵਾਜ਼ ਬੁਲੰਦ ਕਰਨ ਲਈ ਪ੍ਰੇਰਿਤ ਕੀਤਾ। ਉਹਨਾਂ ਨੇ ਸਮਾਜ ਵਿੱਚੋਂ ਊਚ ਨੀਚ ਦੇ ਖਾਤਮੇ ਕਰਨ ਦੇ ਲਈ ਸਮਾਜ ਨੂੰ ਪ੍ਰੇਰਿਤ ਕੀਤਾ। ਸੋ ਉਹਨਾਂ ਉਪਦੇਸ਼ਾਂ ਤੇ ਚੱਲ ਕੇ ਆਪਣਾ ਜੀਵਨ ਬਤੀਤ ਕਰਨਾ ਚਾਹੀਦਾ ਔਰ ਤਦੇ ਆਪਣਾ ਆਪਣਾ ਜੀਵਨ ਆਪਣਾ ਸਫਲ ਬਣਾ ਸਕਦੇ ਹਾਂ। ਸੋ ਮੈਂ ਦੁਬਾਰਾ ਫਿਰ ਇੱਥੇ ਆਪਣੇ ਵੱਲੋਂ, ਆਪਣੇ ਨਾਲ ਆਏ ਸਮੂਹ ਆਮ ਆਦਮੀ ਪਾਰਟੀ ਦੇ ਟੀਮ ਵੱਲੋਂ ਸਮੂਹ ਸਾਧ ਸੰਗਤ ਨੂੰ ਗੁਰੂ ਮਹਾਰਾਜ ਦੇ 648ਵੇਂ ਆਗਮਨ ਪੁਰਬ ਦੀ ਲੱਖ ਲੱਖ ਕੋਟ ਕੋਟ ਵਧਾਈ ਮੁਬਾਰਕਾਂ।
ਸਾਰੀ ਸੰਗਤ ਨੂੰ ਆਲ ਵਰਲਡ ਸਤਿਗੁਰੂ ਰਵਿਦਾਸ ਮਹਾਰਾਜ ਦੇ 648ਵੇਂ ਆਗਮਨ ਪੁਰਬ ਦੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ, ਕਿਉਂਕਿ ਕਲਮ ਮੁੱਕ ਜਾਂਦੀ ਉਹਨਾਂ ਦੀ ਸਿਫਤ ਲਿਖਣ ਲਈ, ਠੀਕ ਹੈ, ਸਿਆਹੀ ਮੁੱਕ ਜਾਂਦੀ ਹੈ, ਭਾਵੇਂ ਸਮੁੰਦਰ ਦੀ ਸਿਆਹੀ ਇਕੱਠੀ ਕਰ ਲਈਏ, ਕਿਉਂਕਿ ਜਿੰਨੀ ਗੁਰੂ ਦੀ ਸਿਫਤ ਲਿਖਣੀ ਆ ਉਹ ਕਲਮ ਨਹੀਂ ਬਣੀ, ਉਹ ਸਿਆਹੀ ਨਹੀਂ ਬਣੀ। ਸੋ ਸਾਰੀ ਸੰਗਤ ਨੂੰ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੇ ਆਗਮਨ ਪੁਰਬ ਦੀ ਲੱਖ ਲੱਖ ਵਧਾਈ, ਕਿਉਂਕਿ ਉਹਨਾਂ ਦੀ ਬਦੌਲਤ ਅੱਜ ਚੰਗਾ ਖਾਂਦੇ, ਚੰਗਾ ਪਾਉਂਦੇ ਆ, ਚੰਗਾ ਹੰਢਾਉਂਦੇ ਆ। ਸੋ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਆਪਣੀ ਸਮੁੱਚੀ ਕੌਮ ਤੇ ਆਲ ਵਰਲਡ ਤੇ ਸਾਰੀਆਂ ਸੰਗਤਾਂ ਤੇ ਐਦੇ ਮਿਹਰ ਭਰੇ ਹੱਥ ਰੱਖੋ ਤਾਂ ਜੋ ਸਾਰੇ ਜਾਣੇ ਰੌਣਕਾਂ ਲਾਈ ਰੱਖਣ ਮਹਾਰਾਜ ਦੀ। ਗੁਰੂ ਜੀ ਦੋਵੇਂ ਹੱਥ ਜੋੜ ਕੇ ਤੇਰੇ ਚਰਨਾਂ ਤੇ ਸੀਸ ਮੈਂ ਝੁਕਾਵਾਂ, ਬੇੜਾ ਬੰਨੇ ਲਾ ਦੇ ਦਾਤਿਆ, ਹੋਰ ਦੱਸ ਮੈਂ ਦੁਆਰ ਕਿਹੜੇ ਜਾਵਾਂ, ਹੋ ਬੇੜਾ ਬੰਨੇ ਲਾ ਦੇ ਦਾਤਿਆ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ।
ਐਸੀ ਐਸੀ ਲਾਲ ਤੁਝ ਬਿਨ ਕੌਣ ਕਰੇ,
ਕੌਣ ਕਰੇ ਐਸੀ ਐਸੀ ਲਾਲ ਤੁਧ ਬਿਨ ਕੌਣ ਕਰੇ, ਕੌਣ ਕਰੇ ਐਸੀ ਐਸੀ ਲਾਲ ਤੁਧ ਬਿਨ ਕੌਣ ਕਰੇ।
ਜਾ ਕੀ ਸੋਤ ਜਗਤ ਕੋ ਲਾਗੇ, ਜਾ ਕੀ ਸੋਤ ਜਗਤ ਕੋ ਲਾਗੇ,
ਜਾ ਕੀ ਸੋਤ ਜਗਤ ਕੋ ਲਾਗੇ, ਜਾ ਕੀ ਸੋਤ ਜਗਤ ਕੋ ਲਾਗੇ,
ਜਾ ਕੀ ਸੋਤ ਜਗਤ ਕੋ ਲਾਗੇ, ਜਾ ਕੀ ਸੋਤ ਜਗਤ ਕੋ ਲਾਗੇ,
ਜਾ ਕੀ ਸੋਤ ਜਗਤ ਕੋ ਲਾਗੇ, ਜਾ ਕੀ ਸੋਤ ਜਗਤ ਕੋ ਲਾਗੇ।
ਕਾਦਰ ਕੰਦੜੇ ਤੁਝ ਬਿਨ ਕੌਣ ਕਰੇ, ਕੌਣ ਕਰੇ ਐਸੀ ਐਸੀ ਲਾਲ ਤੁਝ ਬਿਨ ਕੌਣ ਕਰੇ।
ਸੋ ਅੱਜ ਅਸੀਂ ਬੰਗਾ ਦੇ ਵਿੱਚ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਨ ਨੂੰ ਸਮਰਪਿਤ ਨਗਰ ਕੀਰਤਨ ਦੇ ਵਿੱਚ ਆਪਣੇ ਸਾਥੀਆਂ ਸਮੇਤ ਨਤਮਸਤਕ ਹੋਣ ਲਈ ਇੱਥੇ ਪਹੁੰਚੇ ਹਾਂ। ਸੋ ਬੰਗਾ ਵਾਸੀਆਂ ਨੂੰ ਮੈਂ ਆਪਣੇ ਤਹਿ ਦਿਲ ਤੋਂ ਇਸ ਦਿਹਾੜੇ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ ਤੇ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਰਸੋਈ ਬੇਨਤੀ ਕਰਦੀ ਹਾਂ ਕਿ ਆਪਣਾ ਮਿਹਰ ਭਰਿਆ ਹੱਥ ਜਿਹੜਾ ਆ ਉਹ ਸਾਡੇ ਹਲਕਾ ਵਾਸੀਆਂ ਤੇ ਪੰਜਾਬ ਵਾਸੀਆਂ ਤੇ ਏਦਾਂ ਹੀ ਬਣਾਈ ਰੱਖੇ। ਇੱਕ ਵਾਰ ਫਿਰ ਤੋਂ ਗੁਰੂ ਰਵਿਦਾਸ ਮਹਾਰਾਜ ਜਨਮ ਦਿਹਾੜੇ ਦੀ ਸਮੂਹ ਸਾਧ ਸੰਗਤ ਨੂੰ ਬਹੁਤ ਬਹੁਤ ਮੁਬਾਰਕਬਾਦ।
ਅਮਰ ਰਹੇ, ਅਮਰ ਰਹੇ।